ਮੇਰੇ ਸਾਲਿਓ, ਤੁਹਾਡੀ ਭੈਣ ਤੁਹਾਡੀ। ਖੜਾ ਹੁਣ ਮੇਰੇ ਸਾਲਿਓ, ਭੱਜਦੇ ਕਿੱਥੇ ਆ? ਓਏ, ਤੇਰੇ ਪਾਪੇ ਦੀ ਇੱਜ਼ਤ ਪਾਟੀ ਪਈ ਆ ਓਏ।
ਓਏ।
ਮੇਰੇ ਉਹ ਸਾਲਿਓ, ਜੀ ਤਾਂ ਕਰਦਾ ਤੁਹਾਨੂੰ ਜ਼ਹਿਰ ਪਾ ਕੇ ਦੇ ਦਾਂ, ਪਰ ਕਰਾਂ ਕੀ, ਹੈਗੇ ਮੇਰੇ ਸਹੁਰਾ ਤੇ ਸਾਲੇ। ਕੋਈ ਨਾ, ਤੁਹਾਡਾ ਹੱਲ ਕਰਦਾ। ਇਹਨੂੰ ਜਾਣ ਦੋ ਮੋਮੋ ਠਗਣੀ ਨੂੰ ਕਿਸੇ ਪਾਸੇ, ਇਹਦਾ ਜੇ ਨਾ ਜਲੂਸ ਕੱਢਿਆ ਮੈਂ।
ਚੱਲ ਚੱਲ ਚੱਲ। ਹੈ ਕੀ ਕਹਿਣਾ?
ਕੁਛ ਨਹੀਂ, ਚੱਲ ਚੱਲ ਅੰਦਰ ਚੱਲ।
ਚੱਲ।
ਆ ਜਾ ਹੁਣ।
ਚੱਲ ਹੁਣ ਫੜਾ ਦੇ।
ਆ ਗਏ, ਆ ਗਏ। ਲਾ ਪਾਪਾ, ਰੋਟੀ ਲਾ ਫੜ।
ਰੋਟੀ ਕਰ।
ਹਾਂ।
ਹਾਂ ਬਈ ਬਈ ਬਈ।
ਉਹ ਰੋਟੀ ਲਿਆਉਣੀ ਭੁੱਲ ਗਿਆ, ਲਿਆਉਣਾ।
ਰੋਟੀ ਗਰਮ ਗਰਮ ਰੋਟੀ।
ਆ ਲੈ ਲੈ। ਹਾਂ, ਗਰਮ ਆ ਰੋਟੀ।
ਗਰਮ ਹੋਣੀ ਚਾਹੀਦੀ ਆ ਰੋਟੀ।
ਹਾਂ।
ਤੇ ਠੰਡੀ ਫੜਾ ਦੇ।
ਲਓ ਫੜੋ, ਗਰਮ ਆ, ਹੁਣੇ ਤਾਂ ਲਾਈ ਹੈਗੀ।
ਦਾਲ ਕਿਵੇਂ ਪਾਪਾ?
ਇੱਕ ਇੱਕ ਰੱਖ, ਇੱਕ ਇੱਕ। ਹਾਂ, ਇੱਕ ਇੱਕ ਰੱਖ।
ਹਾਂ।
ਦਾਲ ਕਿਵੇਂ?
ਇੱਕ ਮਿੰਟ ਮੈਂ ਦੇਖਦਾ।
ਹਾਂ, ਚੈੱਕ ਕਰ।
ਹਾਂ, ਇਹ ਤਾਂ ਵਧੀਆ ਬਣਾਈ ਹੂੰ।
ਬੈਠ ਨਾ, ਬੈਠਣਾ, ਪਾਣੀ ਲੈ ਕੇ ਆ।
ਪਾਣੀ ਲਿਆ ਕੇ ਦੇ ਪਾਪੇ ਨੂੰ, ਪਾਣੀ ਲਿਆ ਕੇ ਦੇ।
ਓਹ, ਨੂਨ ਘਾਟਾ, ਨੂਨ ਲੈ ਨਾਲੇ।
ਮਿਰਚਾਂ ਮਿਰਚਾਂ ਕੱਟ ਦੇ।
ਮੈਂ ਮਿਰਚ ਲਈ ਇਹਦੇ ਵਾਸਤੇ।
ਲੈ ਦੱਸ, ਸੁੱਕੀ ਮਿਰਚ ਵੀ ਪਾਉਂਦਾ ਹੁੰਦਾ ਭਾਲੇ ਕੋਈ ਦਾਲ 'ਚ।
ਲੈ ਆ।
ਆ ਲਓ ਨੂਣ।
ਇੱਧਰ। ਉਹਨੇ ਮਿਰਚ ਮੰਗੀ ਦੀ ਜਰਾ।
ਉਹ ਮਿਰਚ ਲਿਆਉਣਾ।
ਲਿਆ ਲਿਆ ਲਿਆ।
ਵੇ ਮੈਨੂੰ ਵੀ ਫੜਾ ਜਾ ਰੋਟੀ।
ਹਾਂ ਹਾਂ, ਰੋਟੀ ਬਣਾ ਕੇ ਜਾ ਕੁੜੀ ਨੂੰ।
ਆ ਲਓ ਮਿਰਚ।
ਮੈਨੂੰ ਕੌਣ ਫੜਾ ਕੇ ਦਊ ਰੋਟੀ?
ਉਹ ਲਿਆਉਣਾ।
ਉੱਥੇ ਹੀ ਹੱਲੀ ਜਾਂਦਾ ਨਾ।
ਕਿਉਂ ਨਹੀਂ ਪਾਇਆ ਸਬਜ਼ੀ ਚ?
ਕਿਉਂ ਨਹੀਂ?
ਆ ਲਾ।
ਲੈ ਫੜਾ। ਤੇ ਰੋਟੀ ਤਾਂ ਫੜਾ ਦੇ, ਸਬਜ਼ੀ ਪਾਉ ਕੱਲੀ ਮੈਂ।
ਉਹ ਲਾ ਫੜ, ਮੈਂ ਡੱਬਾ ਹੀ ਚੱਕ ਲਿਆ।
ਅੱਛਾ, ਇਕੱਠਾ ਹੀ ਮੱਥਾ ਟੇਕਣ ਨੂੰ ਫਿਰਦਾ ਗਾ।
ਯਾਰ।
ਹਾਂ, ਹੋਰ ਦੱਸੋ ਪਾਪੇ, ਰੋਟੀ?
ਬੈਠ ਨਾ।
ਬੈਠ ਨਾ, ਆਹ ਸਬਜ਼ੀ ਮੁੱਕ ਕੇ ਲੈ ਕੇ ਆ।
ਪਾਣੀ ਲਿਆ ਨਾਲੇ।
ਲਿਆ।
ਹਾਂ।
ਪਹਿਲਾਂ ਤਾਂ ਆਹ ਡੱਬਾ ਗਾ।
ਜਾ ਉੱਠ ਖੜ।
ਇਹ ਰੱਖ ਲੈ। ਹਾਂ।
ਰੋਟੀਆਂ ਚੱਕ ਚੱਕ ਆਪੇ ਖਾਈ ਜਾਇਓ, ਠੀਕ ਹੈ ਨਾ?
ਪਾਣੀ ਲਿਆ ਨਾਲੇ।
ਪਾਣੀ ਲਿਆਉਣਾ।
ਮੇਰੇ ਵਾਸਤੇ ਚਾਹ ਲੈ।
ਓਕੇ।
ਮੇਰੇ ਵਾਸਤੇ ਗ੍ਰੀਨ ਟੀ ਬਣਾ ਦੇ।
ਹਾਂ। ਬੰਦਾ ਬਣਾ ਦਾਂਗੇ ਮੇਰੇ ਸਾਲੇ ਨੂੰ, ਪਤਾ ਲੱਗੇ ਵੀ
ਹੁਣ ਲੋਟ ਹਾਂ,
ਤੱਕਲੇ ਵਰਗਾ ਕਰ ਦਾਂਗੇ।
ਕੋਈ ਆਇਆ ਹੋਇਆ। ਲੈ ਕੁੜੀ, ਤੈਨੂੰ ਬੋਲ ਕੇ ਦਿਖਾ ਦੇ, ਮੌਜਾਂ ਕਰੇਗੀ ਤੂੰ ਤਾਂ, ਦੇਖਦੀ ਜਾ।
ਉਹੀ ਤਾਂ ਗੱਲ ਹੈ, ਹੁਣ ਲੋਟ ਆ ਗਿਆ।
ਆਊਗਾ ਲੋਟ ਨਾ।
ਇਹਨੇ ਤਾਂ ਨਾ ਪਾਪਾ ਮੇਰਾ ਜੀਣਾ ਦੁੱਭਰ ਕਰ।
ਮੈਨੂੰ ਪੁੱਛਦਾ ਨਹੀਂ, ਤੂੰ ਐਂ ਕਰ ਮਾਂ, ਤੂੰ ਬੇਫਿਕਰ ਰਹਿ, ਇੱਥੇ ਹੀ ਰਹਾਂਗੇ ਜਿੰਨਾ ਚਿਰ ਬੰਦਾ ਨਹੀਂ ਬਣਦਾ ਇਹ।
ਹਾਂ।
ਕੱਪੜੇ ਵੀ ਇਹ ਤੋਂ ਧਵਾਇਆ ਕਰਾਂਗੇ ਆਪਾਂ।
ਲੈ ਹੋਰ, ਹੁਣ ਪਾਣੀ ਨਹੀਂ ਤੱਕ ਪਿਆ।
ਅੱਛਾ।
ਦੁਪਹਿਰੇ ਵੀ ਗਰਮ ਨਾਲ।
ਕੁੜੀਏ, ਗੱਲ ਸੁਣ ਲੈ।
ਹਾਂ ਬਈ।
ਪਾਣੀ ਵੀ ਨਹੀਂ ਪੀਣਾ, ਪਾਣੀ ਇਹ ਤੋਂ ਮੰਗਾ ਕੇ ਪੀਣਾ।
ਹਾਂ।
ਠੀਕ ਆ।
ਆਪਾਂ ਕਰਾਂਗੇ ਬੈਠ ਕੇ ਦੁੱਧ।
ਰਸੋਈ 'ਚ ਹਨਾ, ਮੈਨੂੰ ਪਤਾ ਰੋਟੀਆਂ ਚੋਪੜ ਦੇ।
ਹਾਂ।
ਕਿਉਂ ਤੋਪੜ ਦੇ?
ਹਾਂ।
ਹਾਂ, ਤੋਪੜਾਂਗੇ ਜੀ। ਆ ਜਾ ਹੁਣ, ਪਾਣੀ ਪੱਕੀ ਬਸ ਓਏ।
ਤੇ ਆ ਜਾ।
ਆ ਲਾ, ਆ ਲਾ ਦਾਲ, ਪਾਣੀ ਤੇ ਇੱਕ ਮਿੰਟ, ਆ ਪਾਣੀ ਤੂੰ ਵੀ ਲੈ ਲਾ।
ਗ੍ਰੀਨ ਟੀ ਬਣਾ ਦੀ ਦੁਬਾਰਾ ਮੈਨੂੰ।
ਗ੍ਰੀਨ ਟੀ ਤੇਰੇ ਪਿਓ ਨੇ ਦੇਤੀ।
ਮੇਰੇ ਵਾਸਤੇ ਚਾਹ। ਚਾਹ ਮੇਰੇ ਵਾਸਤੇ।
ਆ ਲਾ ਚਾਹ, ਚਾਹ ਪਾਪੇ।
ਠੰਡੀ ਹੋ ਲਿਆ ਕੇ ਮੱਥੇ ਮਾਰਦੀ।
ਓਏ ਗਰਮਾ ਹੁਣ ਤਾਂ ਕਰੀ ਆ।
ਦੇ ਬਾਬਾ ਪੀ ਕੇ।
ਪਾਪਾ ਮੇਰੇ ਦਮੇ ਦਾ ਮਰੀਜ਼ ਆ।
ਜਾ ਗਰਮ ਕਰਕੇ ਲਿਆ। ਖੜਾ ਹੋ ਜਾ, ਬਸ ਬੈਠ ਨਾ ਇੱਥੇ ਤੂੰ।
ਮੇਰੇ ਉਹ ਸਾਲਿਓ, ਲਹੂ ਪੀ ਲਿਆ।
ਅਦਰਕ ਪਾ ਕੇ ਲਿਆਈ ਨਾਲੇ।
ਕਿਆ ਲੱਗੇ ਬਾਬਾ
ਹਾਂ।
ਜਲਦੀ ਆ ਜੀ।
ਕਿਆ ਕੁੜੀਏ?
ਹਾਂ।
ਠੀਕ ਹੈ ਨਾ?
ਹਲੋ ਪਾਪਾ।
ਉਹੀ ਸਮਝਦਾ ਸਮਝਦਾ ਵੀ ਫੁੱਦੂ ਨੇ ਹਨਾ, ਆਪਾਂ ਨੂੰ ਐ ਸਮਝਦਾ ਇਹ।
ਹਾਂ, ਐਂ ਕਰੋ, ਰੋਟੀ ਇੱਥੋਂ ਚੱਕ ਕੇ ਨਹੀਂ ਖਾਣੀ,
ਹਾਂ, ਫੁੱਦੂ ਦਾ ਤੂੰ ਆ ਮੇਰਾ।
ਇਹ ਨਹੀਂ ਪਤਾ ਵੀ ਬਾਤ ਕਿਹਦੇ ਨਾਲ ਪਿਆ।
ਉਹਨਾਂ ਕਹ ਡੱਬਾ ਲੈ ਕੇ ਜਾ ਵੀ ਰੋਟੀ ਮੰਗਾਵਾਂਗੇ। ਡੱਬਾ ਲੈ ਕੇ ਜਾ, ਡੱਬਾ ਚਕਾ ਦਿੰਦੇ ਆ,
ਕਿਵੇਂ?
ਨਹੀਂ ਨਹੀਂ, ਰੋਟੀ ਤੱਤੀ ਕਰਾ ਰੋਟੀ ਤੱਤੀ ਕਰਾ ਕੇ
ਰੋਟੀ ਉਹ ਤੋਂ ਮੰਗਾਵਾਂਗੇ। ਹਾਂ, ਓਰੇ ਆ ਪ੍ਰਾਹੁਣਿਆ,
ਉਹ ਲਿਆ ਚਾਹ, ਕਿੱਥੇ ਮਰ ਗਿਆ?
ਓਏ ਆ ਜਾ ਯਾਰ,
ਉੱਥੇ ਹੱਲੀ ਜਾਂਦਾ ਹੈ।
ਆ ਲਾ ਭਾਪੇ ਚਾਹ।
ਕਰ ਲਿਆ ਗਰਮ?
ਹਾਂ,
ਸ਼ਾਬਾਸ਼।
ਰੋਟੀਆਂ ਠੰਡੀਆਂ ਹੋ ਗਈਆਂ, ਗਰਮ ਕਰਕੇ ਲਿਆ।
ਰੋਟੀ ਤੱਤੀ ਕਰਾ ਕੇ ਲੈ ਗਿਆ।
ਗਰਮ ਕਰ ਲਿਆ।
ਉਹ ਰੋਟੀਆਂ ਡੱਬੇ 'ਚ ਪਈਆਂ ਨੇ, ਤਾਜ਼ੀਆਂ ਲਾਈਆਂ ਨੇ, ਗਰਮ ਨੇ।
ਠੰਡੀ ਆ, ਮੇਰੇ ਖਾਤੇ ਲੱਗਦੀ ਆ।
ਠੰਡੀ ਲਿਆ,
ਜਾ ਭੱਜ ਕੇ ਜਾ, ਜਾ ਜਾ ਕੁੱਤਾ,
ਜਲਦੀ ਜਾ ਜਲਦੀ।
ਉਹ ਰੋਟੀ ਗਲਤੀ ਲੱਗੂ, ਹੋਰ ਚਿੱਤੜਾਂ ਤੇ ਲੱਗੂ।
ਜਾ ਭੱਜ ਜਾ, ਜਾ ਭੱਜ ਜਾ। ਉਰੇ ਹੁਣ ਆਥਣ ਦਾ ਸੁਣ, ਕੀ ਪ੍ਰੋਗਰਾਮ ਰੱਖੀ ਆਪਾਂ?
ਹਾਂ
ਹੱਥ ਨਹੀਂ ਮੀਟ ਬਣਵਾ ਦਿੰਦੇ। ਹਾਂ, ਨਾਲ ਨਾਲ
ਮੁਰਗਾ ਦਾ ਬੱਕਰਾ ਹੈ ਹੈ ਕੁੜੇ?
ਹਾਂ, ਐਂ ਕਰਦੇ ਆ।
ਮੈਂ ਤਾਂ ਪੈਗ ਵੀ ਲਾ, ਮੈਂ ਤਾਂ ਪੈਗ ਵੀ ਲਾ।
ਨਹੀਂ, ਉਹ ਤੰਦੂਰ ਵਾਲਾ ਪਿਆ, ਤੰਦੂਰ ਪਿਆ।
ਤੂੰ ਤੇ ਲਾ ਲੈਣਾ ਹੈ।
ਹਾਂ, ਲਾਵਾਂਗੇ, ਡਾਂਗ ਲਾਊਗੀ।
ਫਿਰ ਠੀਕ ਆ।
ਚਾਹੇ ਬੰਦਾ ਰੱਖੇ ਕੋਈ।
ਹਾਂ,
ਹਾਂ,
ਉਹ ਲਿਆ ਹੁਣ ਖਾ ਖਾ ਕੇ ਤੇ ਬਣਾ ਕੇ ਖਾ ਖਾ ਬੇਟੇ।
ਆ ਲਓ, ਰੋਟੀਆਂ ਗਰਮ ਨੇ, ਚੱਕੋ। ਆ ਲਓ।
ਮੈਂ
ਬਸ ਬਸ।
ਬਸ।
ਤਾਂ ਬਸ ਹੁਣ ਢਿੱਡ ਨਾ ਬੰਨ ਲਾ ਮੈਂ।
ਨਾਲੇ ਮੇਰੀ ਗੱਲ ਸੁਣ ਲੈ।
ਹਾਂ।
ਬਰਾਉਣਾ ਰੋਟੀ ਘਟਣੀ ਨਹੀਂ ਚਾਹੀਦੀ।
ਹਾਂ ਹਾਂ ਹਾਂ।
8 ਸੋਨੂ ਦੀਆਂ, 9 ਰੋਟੀਆਂ ਮੇਰੀਆਂ, 6 ਮੇਰੀ ਕੁੜੀ ਦੀਆਂ ਰੋਟੀਆਂ।
ਹਾਂ,
ਇੱਕ ਟਾਈਮ ਦੀਆਂ।
ਇੱਕ ਟਾਈਮ ਦੀਆਂ ਨੇ ਇਹ।
ਅੱਛਾ,
ਹਾਂ,
ਹਾਂ, ਠੀਕ ਹੈ,
ਇੰਨੇ ਤਾਂ ਮੇਰੇ ਸਾਲੇ ਭਈਏ ਨਹੀਂ ਖਾਂਦੇ।
ਠੀਕ ਹੈ ਨਾ?
ਹੈਂ, ਕੁਛ ਨਹੀਂ ਪਾਪੇ, ਕੁਛ ਨਹੀਂ।
ਹਾਂ।
ਕੋਸਾ ਪਾਣੀ ਲਿਆ ਕੇ ਮੈਂ ਪਾਪਾ ਕਰੀ, ਮੈਂ ਪੀਣਾ,
ਕੋਸਾ ਪਾਣੀ ਰੋਟੀ ਨਾਲ ਕੌਣ ਪੀਂਦਾ ਹੈ?
ਆਹ ਪਾਣੀ ਤਾਂ ਜਮਾਂ ਹੀ ਠੰਡਾ ਵਾ।
ਅਸੀਂ ਅੱਜ ਦਾ ਕੋਸਾ ਪਾਣੀ ਪੀਂਦੇ ਹਾਂ, ਕੋਸਾ ਪਾਣੀ ਲੈ ਕੇ ਦੇ।
ਲਿਆ ਕੇ ਦੇ।
ਜਾ ਜਾ।
ਗ੍ਰੀਨ ਟੀ ਬਣਾ ਕੇ ਲਿਆ ਕੇ ਦੇ ਮੈਨੂੰ।
ਹਾਂ ਹਾਂ, ਤੂੰ ਕਹਿੰਦੀ ਲੜਦਾ ਲੜਦਾ ਫਿਰਦਾ ਨਾ ਦੇਖ ਨੌਕਰ ਵਾਲੇ ਸਾਹਿਬ।
ਹਾਂ
ਹਾਂ, ਪਤਾ ਲੱਗੂ ਮੈਨੂੰ ਵਾਲੇ।
ਕੁੜੀਏ, ਦਬਕਾ ਰੱਖਿਆ ਕਰ ਮਾੜਾ ਜਿਹਾ।
ਹੁਣ ਆਊਗਾ ਇਹ ਲੋਟ। ਮੈਂ ਕਹਿੰਦੀ ਹਾਂ ਤੱਕਲੇ ਚ ਵੜ ਹੁੰਦੀ, ਪਰ ਇਹ ਚ ਪਾਣੀ ਰਹਿਣਾ ਚਾਹੀਦਾ ਪਾਪਾ।
ਰਹਿਣਾ ਚਾਹੀਦਾ ਪੋਹੇ ਆ ਗਏ ਅਸੀਂ।
ਹਾਂ
ਅੱਜ ਤਾਂ ਪਿੰਡ 'ਚ ਵੀ ਸੱਤ ਤਾਂ ਪੁੱਛ ਕੇ ਗੱਲ ਕਰਦੇ ਨੇ। ਮੰਨ ਲਾ ਕਿਸੇ ਦੀ ਕੁੜੀ ਦਾ ਰੌਲਾ, ਪਹਿਲਾਂ ਮੈਨੂੰ ਬੁਲਾਉਂਦੇ ਨੇ। ਹੂੰ ਹੂੰ
ਹਾਂ, ਆ ਗਿਆ।
ਆ ਲਾ ਕੋਸਾ ਪਾਣੀ।
ਕੋਸਾ
ਹਾਂ,
ਗ੍ਰੀਨ ਟੀ ਲਿਆ ਦੇ ਮੈਨੂੰ।
ਉਹ ਗ੍ਰੀਨ ਟੀ ਕਿੱਥੋਂ ਲਿਆਦਾ? ਗ੍ਰੀਨ ਟੀ ਨਹੀਂ ਹੈਗੀ ਘਰੇ,
ਹੈਗੀ ਆ, ਮੇਰੀਆਂ ਅੱਖਾਂ ਨਾਲ ਦੇਖ ਲੈ, ਰਸੋਈ ਚ ਪਈ ਆ।
ਹੈ ਨਹੀਂ ਜੀ।
ਹੈਗੀ ਆ ਪਾਪਾ,
ਹੈ ਨਹੀਂ।
ਜਿਹੜੇ ਗੱਲ ਸੁਣ ਕੁੜੀ, ਜਿਹੜੇ ਚੀਜ਼ਾਂ ਦੀ ਲੋੜ ਆ ਕੁੜੀ ਦੇਖ ਕੇ ਦੇ ਪਾਪੀ ਆਪੇ ਲੈ ਕੇ ਆਊ।
ਹੈਗੀ ਆ। ਕਹਿ ਗ੍ਰੀਨ ਟੀ ਪਈ ਆ, ਪਾਪਾ ਬਣਾਉਣ ਦਾ ਮਾਰਾ ਕਹਿੰਦਾ ਹੈ ਡਾਂਗ ਚੱਕੀਏ।
ਜਾ ਬਣਾ ਕੇ ਲਿਆ। ਜਾ ਜਾ ਬਣਾ ਕੇ ਲਿਆ। ਤਾਂ ਤੇ ਮਸਤ ਹੈਗਾ, ਮਸਤ ਹੈਗਾ।
ਹਾਂ, ਮਸਤਿਆ ਹੋਇਆ ਕਰਦਾ ਹਾਂ ਤਾਂ।
ਮੇਰੇ ਲਈ ਪਾਸਤਾ, ਤੁਸੀਂ ਮੈਗੀ ਖਾਣੀ ਹੈ ਮੈਗੀ ਬਣਵਾ ਲਿਓ ਦੁਪਹਿਰ ਟਾਈਮ।
ਹਾਂ, ਇਹ ਗੱਲ।
ਹਾਂ, ਫਿਰ ਤੇਰੇ ਰੋਟੀਆਂ ਨਹੀਂ ਬਣਾਉਂਦੀ, ਫਿਰ ਮੈਂ ਤਾਂ ਚੌਲ ਬਣਾਉਂਗੀ।
ਹਾਂ,
ਬਾਕੀ ਫਰੂਟ ਫਰਾਟ ਭਾਈ ਸਾਡੇ ਵਾਸਤੇ।
ਹਾਂ ਪਾਪਾ, ਨਾ ਕੋਈ ਨਾ ਪਾਪਾ, ਤੂੰ ਮੈਨੂੰ ਜਿਹੜੀ ਚੀਜ਼ ਦੀ ਲੋੜ ਆ ਉਹੀ ਚੀਜ਼ ਕਹਿ ਦੇ, ਉਹੀ ਚੀਜ਼ ਹਰਾਣ ਹਰਾਣ।
ਬਸ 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 ਭਾਈ ਬਸ।
ਮੈਂ ਕਹਿੰਦਾ ਕਿ ਇੱਧਰ ਕੁੱਤੇ ਨੂੰ ਪਾਇਆ ਕਰ, ਕੁੱਤੇ ਨੂੰ ਪਾ ਲੈਂਦਾ ਮੇਰਾ ਸਭ ਤੋਂ ਫਾਇਦਾ ਚਲੋ।
ਹਾਂ। ਹਾਂ ਹਾਂ, ਜੇ ਇਹਨੂੰ ਐ ਹੋ ਗਿਆ, ਇਹ ਸਾਹ ਠੰਡੇ ਕਰਕੇ ਆਪਾਂ ਨੂੰ ਗਰਮ ਕਰਕੇ ਦਿਓ। ਹਾਂ।
ਓਏ ਆ ਜਾ ਹੁਣ ਭਾਂਡੇ ਲੈ ਜਾ।
ਬੇ ਕਿੱਥੇ ਮਰ ਗਿਆ?
ਗ੍ਰੀਨ ਟੀ ਬਣਾਓ, ਗ੍ਰੀਨ ਟੀ।
ਓਏ ਆ ਗਿਆ, ਖਰਚੋ ਮੇਰੇ ਸਾਲਿਓ।
ਬਣਾਉਣੀ ਹੁੰਦੀ ਹੈ ਕਿ ਨਹੀਂ?
ਹਾਂ
ਨਾ ਆਉਂਦੇ ਹੋ।
ਹੈਂ?
ਪਾਪੇ, ਇਸ ਤੋਂ ਬਾਅਦ ਕਹਿੰਦੀ ਮੇਰੇ ਗੋਡੇ ਦੁਖਦੇ ਆ, ਮਾਲਸ਼ ਕਰਾਈ।
ਹੂੰ
ਚੰਗਾ। ਹਾਂ।
ਹਾਂ,
ਪਾਪੇ ਕੱਪੜੇ ਨਾ ਧਵਾਉਣਾ ਇਹਦੇ ਤੋਂ।
ਕੱਪੜੇ ਤੋਂ ਮੈਂ ਨਾਲੇ ਮੇਰੇ ਆਪਣਾ ਭਾਂਡੇ ਨੂੰ ਟਾਈਮ ਆ ਬਾਕੀ ਮੰਜੂ ਸਾਹਿਬ।
ਹਾਂ, ਮੰਜੂ ਆਪੇ।
ਓਏ ਆ ਜਾ ਹੁਣ।
ਆ ਗਿਆ, ਆ ਗਿਆ ਪਾਪੇ, ਆ ਗਿਆ।
ਐ ਡੱਕਾ ਇਧਰੋਂ ਚੱਕ ਕੇ ਇੱਧਰ ਨਹੀਂ ਰੱਖ।
ਨਾ ਪਾਪਾ ਤਾਂ ਤੇਰੇ ਹੁੰਦੇ ਮੈਨੂੰ ਕਾਹਦੀ ਟੈਨਸ਼ਨ ਆ?
ਨਾ।
ਰਾਜਿਆਂ ਦੀ ਧੀ ਹੈਗੀ ਆ ਨਾ ਮੈਂ। ਹਾਂ।
ਬਿਲਕੁਲ ਉੱਤੇ ਦੇ ਲੈ ਭਾਈ, ਤੂੰ ਬੈਠੀ ਰਹੀ, ਤੇਰੀ ਮਾਂ ਦਾ ਸਾਰਾ ਕੰਮ ਕਹਿਆ ਕਿ ਤੈਨੂੰ ਕਦੇ ਆਹ ਕਰ ਉਹ ਕਰ।
ਹਾਂ, ਮਾਂ ਦਾ ਨਾ।
ਹਾਂ, ਸਿੱਖਣਾ ਜ਼ਰੂਰ ਚਾਹੀਦਾ ਕੰਮ, ਜਿਵੇਂ ਰੋਟੀ ਰੋਟੀ ਤੂੰ ਵਧੀਆ ਲਾ ਲੈਂਦੀ, ਇਹ ਸਿੱਖਣਾ ਜ਼ਰੂਰ ਚਾਹੀਦਾ ਕੁੜੀ ਨੂੰ ਕੰਮ।
ਆ ਲਾ ਗ੍ਰੀਨ ਟੀ।
ਹਾਂ,
ਹੁਣ ਕਿਵੇਂ ਆ ਗਈ? ਕਿੱਥੋਂ ਆ ਗਈ ਹੁਣ?
ਆਹ ਗਰਮ ਪਾਣੀ ਇੱਧਰ ਝੂਠਾ ਕਰੀ ਜਾਣਾ।
ਓਏ ਮੇਰੀ ਆ ਚਾਹ ਕੀ ਪਾਪਿਆ, ਚਾਹ।
ਓਏ ਉਰੇ ਫੜਾ ਚਾਹ ਫੇਰ ਪੀ, ਚਾਹ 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 ਫੇਰ ਪੀ।
ਚਾਹ ਹੋਰ ਪਾ ਲਾ ਮੈਂ ਮੈਨੂੰ ਪਾ ਕੇ ਦਿੱਤਾ।
ਨਾ ਹੁਣ ਤੂੰ ਸਾਲੇ ਦੇ ਬਰਾਬਰ ਪੀ ਕੇ ਬਹਿ ਕੇ ਪੀਵੇਂਗਾ?
ਹਾਂ,
ਮੇਰੇ ਆ ਸਾਲਿਆ, ਤੂੰ ਸਾਲਾ ਹੀ ਆ, ਕੋਈ ਮੋਦੀ ਤਾਂ ਨਹੀਂ।
ਤਾਂ ਬੈਠ ਬੈਠ ਸਕਦਾ ਐ ਤਾਂ ਨੌਕਰ ਵੀ ਬਰਾਬਰ ਬਹਿ ਜਾਂਦੇ ਨੇ, ਨਹੀਂ ਤਾਂ ਫਿਰ ਵੀ ਪ੍ਰਾਹੁਣਾ ਐ ਤਾਂ ਨੌਕਰ ਬਹਿ ਜਾਂਦੇ ਬਰਾਬਰ।
ਹਾਂ, ਕੋਈ ਨਾ,
ਸਹੀ ਗੱਲ ਆ। ਐ ਤਾਂ ਆਪਾਂ ਕੁੱਤੇ ਨੂੰ ਵੀ ਬਿਠਾ ਲੈਂਦੇ ਆ ਕਮਰੇ 'ਚ ਇੱਕ ਕਮਰੇ।
ਐ ਕੀ ਹੁੰਦਾ? ਹਾਂ, ਕੁੱਤੇ ਨੂੰ ਵੀ ਬਿਠਾ ਦਿੰਦੇ ਆਪਾਂ ਵੀ ਭਾਈ ਇੱਥੇ ਬੈਠ।
ਹਾਂ।
ਹਾਂ, ਠੀਕ ਹੈ। ਆਏ ਨਹੀਂ ਗੱਲ ਹੁੰਦੀ।
ਮੇਰਾ ਦਾ ਲੱਗਣ ਦੇ, ਤੁਹਾਨੂੰ ਸਭ ਦੱਸੂ।
ਆ ਭਾਂਡੇ ਚੱਕ, ਹਲੋ, ਆ ਭਾਂਡੇ ਚੱਕ, ਆ ਲੈ ਫੜ, ਆ ਲੈ ਕੇ ਤੈਂ ਮਾਂਜਣੇ ਬਸ ਮਾਂਜੇ ਭਾਈ ਹੁਣ ਰਸੋਈ ਤੈਨੂੰ
ਅੱਛਾ ਲਿਆ ਫੜਾ।
ਮਾਂਜ ਕੇ ਰੱਖਦੀ ਹੁਣ, ਮੱਖੀਆਂ ਨਾ ਬੈਠੀ ਜਾਣ।
ਠੀਕ ਹੈ, ਉਹ ਵੀ ਫੜਾ ਦੇ,
ਫੜਾ ਫੜਾ ਸਾਫ਼ ਦਿਖਣੀ ਚਾਹੀਦਾ ਰਸੋਈ ਨੂੰ।
ਹਾਂ, ਲੈ ਲੈ ਲੈ।
ਸਾਡੇ ਦੇ ਨਾ ਤੂੰ ਆਉਣਾ ਆਉਣਾ ਜਿਹੜਾ ਦੇਖਿਆ ਕਦੇ ਕੋਈ ਝੂਠਾ ਭਾਂਡਾ ਪਿਆ? ਹਾਂ ਹਾਂ
ਆ ਡੱਬਾ ਲੈ ਜਾ ਰੋਟੀਆਂ ਵਾਲਾ।
ਹਾਂ।
ਇਹ ਵੀ ਫੜਾ ਦੇ।
ਕੁੜੀਏ, ਆਹ ਬਾਲ ਨਹੀਂ ਪੈਣੇ ਚਾਹੀਦੇ ਸੂਟਾਂ 'ਚ ਤੇਰੇ, ਪ੍ਰੈਸ ਕਰਾ ਕੇ
ਹਾਂ,
ਹਾਂ ਹਾਂ, ਬਸ ਸਮਾਂ ਦੀ ਜੇ ਕਰੀ ਵੀ ਹੋਵੇ ਤਾਂ ਵੀ ਕਹੇਗਾ ਦੁਬਾਰਾ ਪੈਸਾ ਨਹੀਂ ਪਤਾ ਲੱਗੇ ਸਾਲੇ ਨੂੰ ਵੀ ਕੌਣ ਆ ਸੀ।
ਪਵਾਇਆ ਕਰ। ਹਾਂ ਹਾਂ ਹਾਂ
ਉਹੀ ਤਾਂ ਗੱਲ ਆ।
ਹਾਂ, ਇਹਦੇ ਕਾਤ ਵੀ ਆਪਣੇ ਆਪਣੇ ਆਪਣੀ ਕੁੜੀ ਨੂੰ ਬੋਲਣ ਦੀ
ਤੂੰ ਵੀ ਸਮਝਦਾ।
ਹਾਂ।
ਬੋਲਦਾ ਇਹ।
ਹਾਂ, ਤੂੰ ਵੀ ਸਮਝਦਾ।
ਹਾਂ ਹਾਂ, ਆ ਦੇਖ ਮੂੰਹ ਨਾਲ ਬੈਠਾ ਹੋਇਆ ਉੱਥੇ।
ਮੈਂ ਦੇਖ ਆ ਨੜਿਆ ਰੋਟੀਆਂ ਕੁੱਤਿਆਂ ਨੂੰ ਸਿੱਟਿਆ।
ਆਖਰ ਨੂੰ ਖਾਣ ਦਾ ਨਹੀਂ ਆਪਾਂ।
ਤੈਨੂੰ ਪਾ ਦੀ ਮੇਰੇ ਸਾਲੇ ਨੂੰ ਕਿੰਨਾ ਬਚੀ ਕਿਉਂ ਦੇਖ ਕੁੜੀ ਖੁਸ਼ ਹੈ ਨਾ?
ਹਾਂ।
ਆਏ ਹੋ ਚਾਹੀਦਾ ਕੁੜੀ।
ਹਾਂ।
ਸਾਡੀ ਕੁੜੀ ਰੋਂਦੀ ਹੋਵੇ ਕਿੱਥੇ ਜਾਵਾਂਗੇ ਆਪਾਂ? ਹੈ ਐਡਾ ਮੇਰਾ ਬੱਬਰ ਸ਼ੇਰ ਮੁੰਡਾ ਹੈ, ਰੋਣੇ ਤਾਂ ਬਣਾ ਦਾਂਗੇ ਦੇਗ ਮਾਰ ਮਾਰ ਮੁੱਕੀ ਆਪਾਂ।
ਨਹੀਂ ਯਾਰ ਹੁੰਦਾ ਬਾਪੂ।
ਲੈ ਪਾਪਾ ਭਾਂਡੇ ਮਾਂਜਣ ਲੱਗਿਆ।
ਕਹਿੰਦਾ
ਜੀ ਮੈਂ ਤਾਂ ਕੁੱਤਿਆਂ ਨੂੰ ਸਿੱਟਿਆ ਹੀ, ਆਪੇ ਲਾ ਕੇ ਖਾਊ।
ਇਹ ਤਾਂ ਉਹਦਾ ਮੁੰਡਾ ਕਹਿੰਦਾ ਵੀ ਹਾਂ ਕੋਈ ਕੰਮ ਹੋਇਆ ਨਹੀਂ।
ਹਾਂ,
ਹੈ ਤਾਂ ਪਾਪੇ ਨੇ ਆਪਣਾ ਗੁੱਸਾ ਦੇਖਿਆ ਨਹੀਂ, ਜਦੋਂ ਇਹਨੂੰ ਗੁੱਸਾ ਦੇਖ ਲਿਆ।
ਦੇਖਿਆ।
ਜਦੋਂ ਅੱਖਾਂ ਦੇ ਰੋਬ ਨਾਲ ਹੀ ਡਰੀ ਜਾਂਦਾ ਗੁੱਸਾ ਦਿਖਾਉਂਦੀ ਤੇ ਉਹ ਆਪਣੇ ਅੱਖਾਂ ਤੇ ਡਰਦਾ, ਆਪਾਂ ਨੂੰ ਕੀ ਲੋੜ ਆ ਗੁੱਸਾ ਦਿਖਾਉਣ ਦੀ?
ਹਾਂ ਹਾਂ ਹਾਂ।
ਪਰੌਣੇ ਥਾਲ ਲੈ ਕੇ ਕਹੀਂ ਚੱਕ ਕੇ ਆ ਭਾਂਡੇ ਲੈ ਜਾ।
ਸੁਣਦਾ ਨਾ ਤੂੰ? ਮੇਰਾ ਸਾਲਾ ਉੱਥੇ ਭਾਂਡੇ ਨਾ ਭਾਂਡੇ ਛੱਡਿਆ ਰਹੇ, ਫੇਰ ਮਾਂ ਦੀ ਇਕੱਠੀ।
ਬੇ ਆ ਜਾ ਹੁਣ।
ਆ ਗਿਆ।
ਚੱਕ।
ਆ ਲੈ।
ਆ ਬਾਅਦ ਵਿੱਚ ਕੱਪ ਲੈ ਕੇ ਮੇਰੇ ਵਾਲਾ।
ਹਾਂ
ਆ ਮੇਰੇ ਹੱਥ ਲਿਬੜ ਕੇ ਤਬਾਹ ਕੇ ਜਾਈਂ ਤੂੰ ਬਾਅਦ।
ਹਾਂ,
ਸੁਣਦੇ ਨਹੀਂ? ਮੈਂ ਕਿਹਾ ਸੁਣਿਆ ਨਹੀਂ ਤੈਨੂੰ?
ਓਏ ਹਾਂ ਆ ਗਿਆ।
ਬਾਹਰ ਨਿਕਲ।
ਹਾਂ।
ਹਾਂ, ਪਰਾਤ ਮਾਂਜਤੀ?
ਮਾਂਜਤੀ।
ਸਬਜ਼ੀ ਵਾਲੇ ਭਾਂਡੇ? ਚਾਹ ਵਾਲੇ?
ਮਾਂਜ ਤੇ। ਉਹ ਮਾਂਜ ਤੇ।
ਹਾਂ, ਹੋਰ ਕੀ ਰਹਿ ਗਿਆ?
ਕੁਛ ਨਹੀਂ ਰਿਹਾ। ਹੁਣ ਮੈਂ ਫ੍ਰੀ ਆ।
ਕੁਛ ਕਿਉਂ ਨਹੀਂ? ਫ੍ਰੀ ਫਰੂ ਕੋਈ ਨਹੀਂ, ਕੱਪੜੇ ਧੋਣ ਵਾਲੇ ਪਏ ਆ। ਚੱਲ ਬੰਦੇ ਦਾ ਪੁੱਤ ਬਣ ਕੇ ਕੱਪੜੇ ਧੋ ਦੇ।
ਓਏ ਹੁਣ ਉਹ ਵੀ ਮੈਂ ਧੋਵਾਂ?
ਹਾਂ, ਹੋਰ ਹੁਣ?
ਫਿਰ ਤੂੰ ਕੀ ਕਰੇਂਗੀ?
ਮੈਂ ਕੁਛ ਨਹੀਂ, ਮੈਂ ਵਿਹਲੀ, ਮੈਂ ਰਾਜਿਆਂ ਦੀ ਧੀ। ਠੀਕ ਆ, ਚੁੱਪ ਕਰਕੇ ਕੱਪੜੇ ਧੋ ਦੇ। ਕੱਪੜੇ ਲੈ ਕੇ ਆਉਣੀ ਆ ਮੈਂ।
ਓ ਲਿਆ ਵੱਡੀ ਰਾਜਿਆਂ ਦੀ ਧੀ। ਤੂੰ ਵੀ ਮੂਰਖ ਹੀ ਰਹਿ ਗਿਆ ਯਾਰ। ਭੈਣ ਚੋ ਸਿਸਟਮ ਸਾਰਾ ਖਰਾਬ ਕਰ ਲਿਆ। ਇਦੋਂ ਤਾਂ ਕਿੰਨੇ ਕੁ ਪੈਸੇ ਲੱਗਣੇ ਸੀ ਯਾਰ ਤੇਰੇ। ਇਦੋਂ ਸਾਲਾ ਸਿਆਪੇ 'ਚ ਤਾਂ ਨਾ ਪੈਂਦਾ। ਆ ਮੇਰੇ ਸਾਲੇ ਰੋਡੇ ਲਾਗੇ ਪਿਓ ਪੁੱਤ, ਉਦੋਂ ਵੱਧ ਦਾ ਸਾਲੇ ਅੰਨ ਪੀਟ ਜਾਣਗੇ। ਇਹ ਮੈਨੂੰ ਹਿੱਲਣ ਵਾਲੇ ਨਹੀਂ ਲੱਗਦੇ। ਨਾਲੇ ਮੇਰੀ ਜਾਨ ਭੈਣ ਚੋ ਸੂਲੀ ਤੇ ਟੰਗੀ ਆ ਇਹਨਾਂ ਨੇ। ਹੁਣ ਹੈ ਤਿੰਨ ਜਾਣੇ ਆ, ਤਿੰਨਾਂ ਦਾ ਇੱਕ ਆਗਾ। ਸਾਲਾ ਕੁਛ ਕਰ ਵੀ ਨਹੀਂ ਸਕਦਾ। ਜੇ ਲੈ ਕੇ ਇਹਨੂੰ ਤੁਰ ਗਏ ਨਾ ਪੱਕਾ ਹੀ, ਇੱਥੇ ਛੜਾ ਹੀ ਰਹਿ ਜਾਏਗਾ। ਇਹਦੇ ਕਰਕੇ ਪਿਆਰ ਨਾਲ ਜਿੰਨਾ ਟਾਈਮ ਇਹ ਬੈਠੇ ਆ ਨਾ ਕਰੀ ਚੱਲ। ਇਹਨਾਂ ਨੂੰ ਭਜਾਉਣ ਦੀ ਤਾਂ ਬਿਉਂਤ ਲਾਉਣੀ ਪਊ। ਚੋ ਕੱਪੜੇ ਵੀ ਧੋਣੇ ਆ ਹੁਣ। ਧੋਲਾ ਕੱਪੜੇ ਮਣਾ।
ਇਹ ਤਾਂ ਵਧੀਆ ਹਨਾ ਤੇ
ਆ ਗਿਆ ਨਾ ਲੋਟ ਪਰਾਉਣਾ।
ਲੋਟ ਕਿਵੇਂ ਨਹੀਂ ਆਊਗਾ?
ਆਇਆ ਹੂੰ।
ਹਾਂ, ਵੱਡੇ ਵੱਡੇ ਲੋਟ ਕਰਤੇ ਮੈਂ ਤਾਂ।
ਹਾਂ।
ਤੈਨੂੰ ਪਤਾ ਤਾਂ ਹੈਗਾ, ਢਾਬੇ ਦੇ ਵੀ ਆਪਾਂ ਨੂੰ ਕੋਈ ਬੋਲਦਾ ਨਹੀਂ ਹੈ, ਬੋਲਦਾ ਜੀ ਤੋਂ ਬਿਨਾਂ ਨਹੀਂ ਬੋਲਦਾ।
ਕਿਵੇਂ ਬੋਲ ਜੂ, ਕਿਵੇਂ ਬੋਲ ਜੂ ਪਾਪੇ।
ਫੇਰ ਬਾਕੀ ਤੂੰ ਹੈਗਾ।
ਪਾਪਾ ਲੈ ਉਹ ਕੱਪੜੇ ਧੋਣ ਲਾਤਾ ਮੈਂ, ਦੋ ਕੱਪੜੇ ਜਿਹੜੇ ਹੈਗੇ ਆ ਤੁਹਾਡੇ ਫੜਾ ਦਿਓ ਮੈਨੂੰ, ਧਵਾ ਦਿੰਨੀ ਆ।
ਹਾਂ, ਭਾਂਡੇ ਟੀਂਡੇ ਮਾਂਜਦੇ ਹੋਣੇ।
ਹਾਂ, ਭਾਂਡੇ ਠੀਕਰ ਮਾਂਜਤਾ ਸਾਰਾ ਹੀ।
ਅੱਛਾ, ਤੈਂ ਨਹੀਂ ਪੁੱਤ ਹੱਥ ਲਾਉਣਾ, ਤੈਨੂੰ ਦੱਸਤਾ
ਨਾ ਨਾ ਪਾਪਾ, ਲੈ ਤੁਹਾਡੇ ਹੁੰਦੇ ਮੈਂ ਹੱਥ ਲਾਉਂਗੀ।
ਨਾ, ਮੇਰੀ ਪੱਗ ਆ ਪੁੱਤ।
ਹਾਂ ਲੈ ਮੇਰੇ ਪਾਪਾ ਜੀ ਦੀ ਪੱਗ।
ਹਾਂ ਠੀਕ ਆ, ਜਾ ਦਵਾ ਦੇ।
ਆ ਕੁੜੀ ਐ, ਆਪ ਹੀ ਲੈ ਕੇ ਜਾ ਕੱਪੜੇ।
ਓਏ ਆਪ ਲੈ ਕੇ ਜਾ ਆਪਣੇ ਕੱਪੜੇ। ਚੱਲ ਕੁੜੀ, ਤੂੰ ਲੈ ਕੇ ਜਾ, ਜਾ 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 ਬਾਈ ਪੁੱਤ, ਜਾ ਤੂੰ ਫੜਾ ਕੇ ਪੁੱਤ।
ਜਾ, ਮੈਂ ਆਪ ਹੀ ਲੈ ਆਉਣਾ ਆਪਦੇ ਕੱਪੜੇ ਸਾਰੇ। ਜਾ ਆਉਣਾ।
ਹਾਂ ਫੜਾ ਕੇ ਜਾ, ਚੱਲ ਚੱਲ। ਹਾਂ, ਮੇਰਾ ਸਾਲਾ ਕੁੜੀ ਤੇ ਰੋਹ ਮਾਰਦਾ, ਨੀਲ ਪਾਤਾ ਕੁੜੀ ਦੀ ਗਰਦਨ ਤੇ। ਜਿੰਨਾ ਚਿਰ ਰਹਾਂਗੇ ਨਾ, ਮੇਰਾ ਸਾਲਾ ਨੀਲ ਤਾਂ ਤੇਰੇ ਪੈਣਗੇ ਹੁਣ। ਐ ਨਹੀਂ ਸਰਦਾ ਹੈਗਾ, ਲਵੇ ਖੜ ਕੇ ਧਵਾਵਾਂ ਸਾਲੇ ਤੈਨੂੰ ਪਤਾ ਲੱਗੂ।
ਲੈ ਮੇਰੇ ਸਾਲੇ ਆ ਕੇ ਰੋਡੇ ਲਾਗੇ, ਜਿਵੇਂ ਇੱਥੇ ਦੀਪਕ ਢਾਬੇ ਤੇ ਬੈਠੇ ਹੁੰਦੇ ਨੇ, ਆਰਡਰ ਦਿੰਦੇ ਆ ਵੱਖ-ਵੱਖ। ਏਦੂ ਤਾਂ ਭੈਣ ਚੋ ਇਹਦੀ ਮੰਨ ਹੀ ਲੈਂਦਾ ਨਾ ਚੰਗਾ ਰਹੇ। ਆ ਜਾ ਹੁਣ, ਫੜਾ ਜਾ ਕੱਪੜੇ।
ਲੈ ਫੜ, ਆ ਮੇਰੇ ਪਾਪਾ ਜੀ ਦੀ ਪੱਗ ਆ।
ਹਾਂ।
ਫਿੱਟ ਨਾ ਜਾਵੇ, ਦੇਖ ਲਈ ਤੇ ਪਾੜ ਨਾ ਦੇਈਂ।
ਉਹ ਪਾੜ ਨੂੰ ਮੈਂ ਕਹਾਂ ਦੀ ਦੰਦੀਆਂ ਵੱਢ ਵੱਢ ਧੋਣੀ ਆ।
ਬਕਵਾਸ ਜੀ ਨਾ ਕਰ ਵਾਲੀ।
ਹਾਂ।
ਕੰਮ ਕਰ ਕੰਮ, ਚੁੱਪ ਕਰਕੇ।
ਕੰਮ ਕਰਨਾ ਕੁਛ ਹੋਰ ਕਰ। ਓ ਮੇਰੇ ਸਾਲਿਓ, ਆਇਆ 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 ਤੂੰ ਭੈਣ ਦੀ ਯਾਰ।
ਪਰੌਣਿਆ ਐ ਧੋਦੇ ਹੁੰਦੇ ਆ ਕੱਪੜੇ।
ਹਾਂ ਹਾਂ।
ਗੱਲ ਸੁਣ, ਆ ਮੇਰੀ ਅਮਰੀਕਾ ਵਾਲੀ ਬਨਾਇਣ ਆ, ਦਾਗ ਨਹੀਂ ਪੈਣਾ ਚਾਹੀਦਾ ਤੇ
ਅੱਛਾ ਹਾਂ। ਲਿਆ ਤੇਰੀ ਅਮਰੀਕਾ ਵਾਲੀ ਭੈਣ। ਉਹ ਇਹ ਤੇਰਾ ਇੱਥੋਂ ਦੀ ਕਿਹੜਾ, ਤੇਰਾ ਇੱਥੋਂ ਦੀ ਪਾਕਿਸਤਾਨ ਲੰਘ ਗਿਆ ਸੀ ਤੇਰੇ ਅਮਰੀਕਾ ਚ ਦੀ ਓਏ।
ਆ ਮੇਰੀ ਆਈ ਇਟਲੀ ਵਾਲੀ। ਆ ਚੱਕ, ਬਾਲਾ ਬੋਲਣਾ ਮੇਰੇ ਮੂਹਰੇ।
ਹਾਂ,
ਆ ਤੂੰ ਕੰਮ ਕਰ ਲੈ, ਕੱਪੜੇ ਧੋ ਦੇ ਮੇਰੇ। ਆ ਚੱਕ, ਧੋ ਦੇ ਸਮਾਰ ਕੇ ਕੱਪੜੇ।
ਉਹ ਧੋ ਦਿਨਾ।
ਨਾਲੇ ਗੱਲ ਸੁਣ, ਸਮਾਰ ਕੇ ਧੋ ਦੀ।
ਹਾਂ।
ਆ ਮੇਰੇ ਭਾਪੇ ਦੀ ਇੱਜ਼ਤ ਆ।
ਹੂੰ। ਆਹਾ ਤੇਰੇ ਪਾਪੇ ਦੀ ਇੱਜ਼ਤ। ਓਏ ਤੇਰੇ ਪਾਪੇ ਦੀ ਇੱਜ਼ਤ ਪਾਟੀ ਪਈ ਆ ਓਏ, ਏਡੇ ਏਡੇ ਮੋਗਰੇ।
ਓਏ ਕੀ ਬਕਵਾਸ ਮਾਰਦਾ?
ਓ ਹਾਂ ਪਾਪਾ।
ਇਹਦਾ ਹਵਾਦਾਰ ਨਿੱਕਰ ਹੈ। ਨਾਲੇ ਗੱਲ ਸੁਣ ਲੈ ਪ੍ਰਾਹੁਣਿਆ, ਜਦੋਂ ਵੀ ਕੋਈ ਮੈਂ ਨਵੀਂ ਨਿੱਕਰ ਲਿਆਵਾਂ, ਮੈਂ ਤਾਂ ਇਹਨਾਂ ਨੂੰ ਐਂ ਕਹਿ ਦੇਣਾ ਵੀ ਕੈਂਚੀ ਨਾਲ ਕੱਟ ਦਿਓ, ਹਵਾ ਲੱਗਦੀ ਐ, ਏਸੀ ਦੀ ਲੋੜ ਨਹੀਂ ਪੈਂਦੀ।
ਹਾਂ। ਹਾਂ ਹਾਂ। ਉਹ ਤੁਹਾਡੇ ਵਰਗੇ ਬੇਸ਼ਰਮਾਂ ਦਾ ਕੀ ਹੈ। ਹਾਂ।
ਕੀ ਕਹਿਣਾ?
ਉਹ ਕੋਈ ਨਹੀਂ ਪਾਪਾ, ਮੈਂ ਕਿਹਾ ਸਮਾਰ ਕੇ ਧੋਊਂਗਾ।
ਸਮਾਰ ਕੇ ਧੋ ਦੀ, ਵਿੱਚ ਕੋਈ ਦਾਗ ਨਾ ਰਹਿ ਜਾਏ, ਤੈਨੂੰ ਦੱਸਾਂ ਮੈਂ।
ਹਾਂ ਠੀਕ ਆ ਠੀਕ ਆ।
ਹਾਂ, ਹੋਰ ਬਥੇਰੇ ਕੰਮ ਕਰਨ ਵਾਲੇ ਪਏ ਨੇ, ਪੋਚਾ ਲਾਉਣ ਵਾਲਾ ਪਿਆ, ਮੁਸਕ ਮਾਰ ਰਿਹਾ, ਮੱਖੀਆਂ ਫਿਰਦੀਆਂ ਨੇ ਕਮਰਿਆਂ 'ਚ, ਮੈਨੂੰ ਚੈਨ ਨਹੀਂ ਆਉਂਦਾ ਉੱਥੇ।
ਉਹ ਕੋਈ ਨਾ ਲਾ ਦਿੰਨੇ ਆ ਬਾਪੇ।
ਹਾਂ।
ਮੱਖੀਆਂ ਦਾ ਹੱਲ ਕਰ ਲੈ ਨਾਲੇ।
ਇਹ ਸਾਲੇ ਰੋਡੇ ਲੱਗੇ ਇੱਥੇ ਵੱਡੇ ਸਾਹੂਕਾਰ, ਮੱਖੀਆਂ 'ਚ ਜੀ ਨੀਂਦ ਨਹੀਂ ਆਉਂਦੀ। ਸਾਰੇ ਪਿੰਡ ਦੀ ਜੂਠ ਨਹੀਂ ਛੱਡਦੇ, ਕਦੇ ਉੱਥੇ ਖਾ ਲਿਆ, ਕਦੇ ਉੱਥੇ ਖਾ ਲਿਆ। ਸਾਲੇ ਰੇਹੜੀਆਂ ਤੇ ਖਾਣ ਵਾਲੇ ਗੱਲਾਂ ਕਰਦੇ ਆ ਸ਼ਾਹੀ ਹੋਟਲਾਂ ਦੀਆਂ। ਕਹਿੰਦੇ ਮੇਰੇ ਪਾਪੇ ਦੀ ਇੱਜ਼ਤ ਆ, ਲੈ ਇੱਜ਼ਤ ਦੇਖ ਲਓ। ਸਾਲੀ ਥਾਂ ਥਾਂ ਤੋਂ ਪਾਟੀ ਪਈ ਆ ਵੱਡੇ ਇੱਜ਼ਤਾਂ ਵਾਲੇ। ਮੇਰੇ ਸਾਲੇ ਗੱਲਾਂ ਕਰਦੇ ਆ ਇੱਜ਼ਤ ਦੀਆਂ। ਆਹ ਇੱਜ਼ਤ ਆ ਸਾਲਿਆ, ਆਹੀ ਇੱਜ਼ਤ ਰੋਲੂ ਤੇਰੀ। ਮੇਰੇ ਉਹ ਸਾਲਿਓ ਇੱਜ਼ਤ ਦਿਓ। ਆਈਂ ਸੱਟ ਦੇਣਾ ਮੇਰੇ ਸਾਲਿਆਂ ਨੂੰ, ਇਹਨਾਂ ਨੂੰ ਕੀ ਲੱਖਣਾ ਧੋਣ ਧਵਾਣ ਦਾ। ਐਂ ਦੇ ਮੁਸ਼ਕ ਵਾਲੇ ਤਾਂ ਕੱਪੜੇ ਨੇ ਸਾਰੇ। ਮੇਰੇ ਉਹ ਸਾਲੇ ਹੋਇਆ ਇੱਜ਼ਤ ਦੇ ਆ ਤੁਹਾਡੀ ਇੱਜ਼ਤ ਪਾਟੀ ਹੋਈ ਇੱਜ਼ਤ ਨੂੰ ਨਾ ਮੈਂ ਹੁਣ ਚੰਗੀ ਤਰ੍ਹਾਂ ਘਸਾਉਣਾ ਧਰਤੀ ਤੇ। ਮੇਰੇ ਉਹ ਸਾਲਿਓ ਤੁਹਾਡੀ ਇੱਜ਼ਤ ਦਾ ਕੱਢਦਾ ਜਲੂਸ ਮੈਂ, ਯਾਦ ਕਰੋਗੇ ਤੁਹਾਡੀ ਇੱਜ਼ਤ ਨਾ ਇੱਥੇ ਪਾਣੀ ਪਾਣੀ ਕਰਤੀ।
ਕੀ ਕਰੀ ਜਾਂਦਾ ਤਗੜਾ ਹੀ ਹਾਕਾਂ ਮਾਰੀ ਜਾਂਦਾ ਬੋਲ।
ਟੈਂ ਟੈਂ, ਆਏ ਹਾਏ, ਲੱਗ ਗਿਆ ਜਨਾਨੀ ਪਿੱਛੇ। ਇੱਥੇ ਪਤਾ ਲੱਗਦਾ ਬਾਹਰੇ ਵੱਡੀਆਂ ਵੱਡੀਆਂ ਫੜਾਂ ਮਾਰਨਗੇ, ਹੈ ਲੋਕਾਂ ਨੂੰ ਦੇਣਗੇ ਸਲਾਹਾਂ। ਆਪ ਦੇਖ, ਆਹ ਲੱਗਿਆ ਪਿਆ ਮਾਂ ਦਾ ਪੁੱਤ ਪੋਚੇ ਲਾਉਣਾ। ਆ ਬੱਲੇ ਬੱਲੇ, ਚੜਾਈ ਐ ਬਈ,
ਓਏ ਅਵਤਾਰ, ਉਹ ਕਾਹਦੀ ਚੜਾਈ ਆ ਯਾਰ,
ਸਰੀ ਹੋਇਆ ਪਿਆ ਅੱਜ ਤਾਂ। ਕਿਆ ਬਾਤ ਹੈ, ਕਿਆ ਬਾਤ ਹੈ।
ਪੁੱਛਣਾ ਯਾਰ।
ਪੋਚਾ, ਆਏ ਹਾਏ, ਪੋਚਾ ਵੀ ਸਿਰਾ।
ਓਏ ਪੋਚਾ ਨਹੀਂ, ਇਹ ਤਾਂ ਮੇਰੇ ਸਹੁਰੇ ਦੀ ਇੱਜ਼ਤ ਹੈ।
ਇਹ ਇੱਜ਼ਤ ਕਿਵੇਂ ਥੱਲੇ ਰਗੜੀ ਜਾਂਦਾ?
ਉਹ ਮੇਰੇ ਸਾਲਿਆਂ ਨੇ ਲਹੂ ਪੀ ਰੱਖਿਆ ਯਾਰ, ਬਾਹਲਾ ਦੁੱਖ।
ਪਹਿਲਾਂ ਮੈਨੂੰ ਇੱਕ ਦੱਸ, ਸਹੀ ਗੱਲ ਦਿਲ ਦੀ, ਆਹ ਕੀ ਗੱਲ ਹੈ ਤੇਰੀ?
ਹਾਂ। ਓਏ ਨਾ ਪੁੱਛ, ਇਹ ਤਾਂ ਤੂੰ ਐਂ ਹਿਸਾਬ ਲਾ ਲਾ ਵੀ ਇੱਕ ਸਾਲਾ ਬੰਝ ਕੱਢ ਲਿਆ, ਏਦੂ ਤਾਂ ਛੜੀ ਚੰਗੇ ਸੀ।
ਹਾਂ ਹਾਂ, ਘਰ ਵਾਲੀ ਤੋਂ ਦੁਖੀ ਹੈ ਜਾਂ ਕਿਸੇ ਹੋਰ ਤੋਂ ਦੁਖੀ ਹੈ?
ਉਹ ਘਰ ਵਾਲੀ ਤੋਂ ਨਹੀਂ ਦੁਖੀ, ਕੱਲੀ ਤੋਂ।
ਹਾਂ,
ਆ ਮੇਰੇ ਸਾਲੀਆਂ ਜੋਕਾਂ ਚੁੰਬੜ ਗਈਆਂ ਦੋ ਨਾਲ।
ਦੋ ਨਾਲ ਜਵਾਕ ਹੋ ਗਏ?
ਉਹ ਜਵਾਕ ਏਡੀ ਛੇਤੀ ਕਿੱਥੇ ਹੋ ਗਏ ਦੋ ਦਿਨਾਂ ਚ।
ਫਿਰ
ਆ ਇੱਕ ਸਹੁਰਾ, ਇੱਕ ਸਾਲਾ।
ਉਹ ਤੇਰਾ ਵਿਆਹ ਤਾਂ ਹਲੇ ਥੋੜਾ ਟਾਈਮ ਹੋਇਆ, ਤੂੰ ਥੱਲੇ ਇੰਨੀ ਛੇਤੀ ਜਨਾਨੀ ਥੱਲੇ ਲੱਗ ਗਿਆ, ਮੈਨੂੰ ਨਹੀਂ ਪਤਾ ਸੀ ਤੇਰਾ।
ਓਏ ਥੱਲੇ ਥੁੱਲੇ ਨਹੀਂ ਲੱਗਿਆ।
ਕਮਾਲ ਹੋ ਗਈ ਯਾਰ। ਹਾਂ
ਇੱਕ ਸਹੁਰਾ ਇੱਕ ਮੇਰਾ ਸਾਲਾ ਆ ਗਏ ਇੱਥੇ, ਰੋਡੇ ਲੱਗੇ ਵੇ ਨੇ।
ਹਾਂ, ਹਾਂ,
ਮਿੰਦ ਬਾਅਦ ਡਰਾਬਾ ਦੇ ਦਿੰਦੇ ਆ, ਅਸੀਂ ਚੱਲੇ ਉਹਨੂੰ ਲੈ ਕੇ।
ਇਹੋ ਜਿਹਾ ਕੀ ਹੋ ਗਿਆ ਸਾਲਾ?
ਓਏ ਇਸੇ ਚੱਕਰ ਦਾ ਮਾਰਾ ਮੈਂ ਪੋਚੇ ਲਾਈ ਜਾਂਦਾ।
ਹੋਰ ਊਂ ਤਾਂ ਰੋਬ ਆ ਸਰੀਰ ਦਾ ਕੀ ਕਰਨਾ, ਫੂਕਣਾ ਓਏ। ਜਨਾਨੀ ਬੰਦੇ ਦੇ ਮੂਹਰੇ ਬੋਲ ਜੇ, ਉਹ ਪੇਕਿਆਂ ਨੂੰ ਲਾਹਨਤ ਆ ਯਾਰ। ਮੇਰੀ ਗੱਲ ਸੁਣ, ਇਹ ਚੱਕਾ ਮਰਵਾ ਦਿੰਦੀਆਂ ਨੇ। ਤੈਨੂੰ ਮੈਂ ਕਿਹਾ ਸੀ ਨਾ ਕੋਈ ਸਿਆਣੀ ਜਨਾਨੀ, ਕੋਈ ਕੁੜੀ ਵਧੀਆ, ਉਹ ਮੈਂ ਕਰਾਉਂਦਾ, ਇਹੋ ਜਿਹਾ ਜੁਗਾੜ ਲੱਭਦਾ, ਮਤਲਬ ਕਿ ਤੂੰ ਯਾਦ ਰੱਖਦਾ। ਜੁਗਾੜ ਨਹੀਂ, ਮਤਲਬ ਕਿ ਜੁਗਾੜ ਬਣ ਜਾਂਦਾ ਤੇਰਾ, ਮਤਲਬ ਘਰ ਬਾਰ ਦਾ ਸਾਰੇ ਕਾਹੇ ਦਾ। ਇੰਨੀ ਸੋਹਣੀ
ਉਦੋਂ ਤੇਰੀਆਂ ਵੀ ਮਿੰਨਤਾਂ ਕਰ ਲੀਆਂ, ਤੂੰ ਉਦੋਂ ਕੀ ਲੱਲਰ ਲਾਤਾ, 36 ਵਾਰ ਤਾਂ ਤੈਨੂੰ ਕਹਿਤਾ ਕਰਾ ਦੇ ਕਰਾ ਦੇ ਕਰਾ ਦੇ, ਫੀਸ ਮੰਗਦਾ ਸੀ।
ਟੱਟੂ ਮਿੰਤਾਂ ਕਰ ਲੀਆਂ। ਫੀਸ ਨੂੰ ਮੰਗਦਾ ਸੀ, ਫੀਸ ਮੇਰੀ ਤਾਂ ਮੋਕ ਮਾਰ ਜਾਂਦਾ ਸੀ, ਨਾਲੇ ਹੁਣ ਦੁੱਗਣੀ ਫੀਸ ਲੈ ਗਿਆ ਉਹ, ਨਾਲੇ ਫੜ ਲੈ ਫਿਰ।
ਹਾਂ, ਉਹਨਾਂ ਲੱਖ ਰੁਪਈਆ ਵਿਆਹ ਤੇ ਖਰਚਾ ਨਹੀਂ ਆਉਂਦਾ ਭੈਣ ਜਿੰਨਾ ਤੁਸੀਂ ਮੰਗ ਲੈਂਦੇ ਹੋ ਵਿਚੋਲੇ।
ਫਿਰ ਕੁੜੀ ਵੀ ਟੌਪ ਦੀ ਮਿਲਦੀ ਐ, ਰਿਸ਼ਤੇਦਾਰ ਵੀ ਟੌਪ ਦੀ ਮਿਲਦੀ ਐ, ਕੋਈ ਪੋਚੇ ਨਹੀਂ ਲਵਾਉਂਦਾ ਤੇਰੇ ਵਾਂਗੂ।
ਹਾਂ, ਕੁੜੀ ਗਾਹਾਂ ਦੀ ਕਿਸੇ ਮੰਤਰੀ ਦੀ ਕੁੜੀ ਲੱਭ ਕੇ ਦਿੰਦੇ ਹੋ। ਹਾਂ,
ਆਹ ਦੇਖ ਲੈ, ਲਾ ਲੈ ਲਾ ਲੈ, ਮੇਰਾ ਕੀ ਐ? ਹਾਂ ਲੈ ਨਜ਼ਾਰੇ, ਵੱਡਾ ਸਿਆਣਾ।
ਓਏ ਹੁਣ ਗੱਲ ਸੁਣ ਲਾ, 2 ਮਿੰਟ ਖੜ ਜਾ।
ਨਹੀਂ ਨਹੀਂ, ਤੂੰ ਕਰ ਲੈ, ਲਾ ਲੈ। ਗੱਲ ਸੁਣ, ਇੱਕ ਤੈਨੂੰ ਸਿਆਣੀ ਜੀ ਗੱਲ ਦੱਸਦਾ, ਮੇਰੇ ਪਿੱਛੇ ਲੱਗ, ਐਂ ਕਰ, ਤੈਨੂੰ ਇੱਕ ਸਕੀਮ ਦੱਸਦਾ, ਤੈਨੂੰ ਪੋਚੇ ਲਾਉਣ ਦੀ ਲੋੜ ਨਹੀਂ ਪੈਣੀ ਹੈਗੀ।
ਹਾਂ ਹਾਂ, ਓਏ ਹਾਂ, ਕੋਈ ਸਕੀਮ ਦਾ ਦੱਸ, ਸਕੀਮ ਤਾਂ ਦੱਸ।
ਮੈਂ ਕਹਿਣਾ ਤੂੰ ਹੈਰਾਨ ਹੋ ਜਾਏਗਾ, ਤੂੰ ਆਖੇਗਾ ਵੀ ਬਾਈ ਆਏ ਹਾਏ ਓਏ ਸਵਾਦ ਲਿਆਤਾ ਓਏ ਸਵਾਦ।
ਹਾਂ, ਤੂੰ ਸਕੀਮ ਦੱਸ ਓਏ।
ਮੈਂ ਜਿਹੜੇ ਬੰਦਿਆਂ ਨੂੰ ਅੱਜ ਤੱਕ ਸਕੀਮਾਂ ਦਿੱਤੀਆਂ ਨੇ, ਮੈਂ ਕਹਿਣਾ ਵਾਰੀ ਵਾਰੀ ਆ ਕੇ ਘਰੇ, ਅਗਲਾ ਕਹਿੰਦਾ ਬਾਈ ਤੇਰੇ ਵਰਗਾ ਬੰਦਾ ਨਹੀਂ ਮਿਲਣਾ।
ਹਾਂ,
ਪੂਰੀਆਂ ਸੀਸਾਂ।
ਉਹ ਕਈ ਤੂੰ ਰਿਸ਼ਤੇ ਵੀ ਤੜਾਏ ਨੇ, ਕਿਤੇ ਇਹੋ ਜਿਹੀ ਸਕੀਮ ਨਾ ਦੇ ਦੀ ਐ ਜੋ ਜਿਹੜੀ ਹੈਗੀ ਆ ਉਹ ਹੀ ਜਾਵੇ।
ਓਏ ਤੜਾਉਣ ਵਾਲੀ, ਮੈਂ ਕਿਸੇ ਦਾ ਘਰ ਕਿਉਂ ਪੱਟੂ?
ਹਾਂ,
ਮੈਂ ਤਾਂ ਸਗੋਂ ਦੀ ਪੱਟਿਆ ਹੋਏ ਦਾ ਵਸਾ ਦਿੰਦਾ, ਜੇ ਇੱਕ ਤਲਾਕ ਹੁੰਦਾ ਦੂਜਾ ਕਰਾ ਦਿੰਦਾ।
ਮੈਂ ਸਕੀਮ ਸੁਣ, ਸਕੀਮ ਸੁਣ।
ਹਾਂ।
ਲੈ।
ਹਾਂ ਓਏ, ਗੱਲ ਤਾਂ ਤੂੰ ਸਹੀ।
ਗਾਹਾਂ ਨਾ ਗੱਲ ਕਰੀ, ਤੈਨੂੰ ਮੈਂ ਦੱਸਤੀ, ਤੇਰੇ ਤੇ ਮੇਰੇ ਵਿੱਚ ਗੱਲ ਹੈ।
ਨਾ
ਆ ਮਾਰਾਂਗੇ ਕੱਲ ਵਾਂਗੂ ਤੜਕੇ ਨੂੰ ਰਿਸ਼ਤਾ।
ਓਏ, ਕੋਈ ਇਹੋ ਜਿਹਾ ਹੱਲ ਦੱਸ ਦੇ, ਇਹ ਵੀ ਬਚ ਜੇ, ਉਹ ਵੀ ਸਾਲੇ ਨਿਕਲ ਜਾਣ।
ਤੈਨੂੰ ਮੈਂ ਕੀ ਦੱਸਿਆ?
ਹਮੇਸ਼ਾ ਘਰ ਪੱਟ ਕੇ ਵਸਾਉਣ ਬਾਰੇ ਸੋਚਦਾ।
ਓਏ ਪੱਟ ਕੇ- ਜਿਹੜੀ ਤੈਨੂੰ ਸਕੀਮ ਦੱਸੀ ਐ, ਹੋਰ ਸੁਣਾ। ਚੱਕ।
ਹਾਂ, ਆਹ ਸਹੀ ਹੈ।
ਕਿਉਂ? ਤੇਰਾ ਮੂੰਹ ਉੱਡਿਆ ਪਿਆ, ਬੱਗੇ ਹੋਏ ਪਏ ਨੇ ਬਾਲੋ। ਤੇਰੀ ਉਮਰ ਕੀ ਆ ਓਏ? ਓ ਤੇਰੀ ਉਮਰ ਕੀ ਆ? ਜਿਹੜੇ ਹਿਸਾਬ ਨਾਲ ਤੇਰੀ ਸ਼ਕਲ ਹੋਈ ਪਈ ਐ ਨਾ, ਮਰਾਸੀਆਂ ਦੇ ਭਾਂਡੇ ਵਰਗੀ ਹੋਈ ਪਈ ਐ ਇਸ ਵਕਤ। ਲੱਗਿਆ ਹੁਣ ਵੱਡਾ ਫੜਾ ਤਾਂ ਐ ਮਾਰਦਾ ਵੀ ਮੈਂ।
ਲੈ।
ਓਏ ਤੁਸੀਂ ਜਨਾਨੀਆਂ ਥੱਲੇ ਲੱਗੇ, ਅੱਜ ਦੇਖਿਆ ਜਨਾਨੀਆਂ ਥੱਲੇ ਲੱਗਿਆ। ਦੇਖ ਲੈ ਸਕੀਮ ਬੰਨ ਦਾ ਲੜ, ਮੈਂ ਕਹਿੰਦਾ ਕਰ ਗਾਹਾਂ ਤਿਆਰੀ, ਫੇਰ ਯਾਦ ਕਰੇਗਾ ਆ ਗਿਆ ਤੇਰੇ ਕੋਲ ਅਵਤਾਰ ਤਾਰੀ। ਸਤਿ ਸ੍ਰੀ ਅਕਾਲ।
ਗੱਲ ਤਾਂ ਤੇਰੀ ਅਵਤਾਰ ਠੀਕ ਆ। ਮੇਰੇ ਸਾਲੇ ਹੋ ਬੈਠੇ ਨੇ, ਪੋਚਾ ਵੀ ਲਾਤਾ, ਹੁਣ ਇਹਨਾਂ ਦਾ ਹੱਲ ਤਾਂ ਕਰਨਾ ਹੀ ਪੈਣਾ ਹੈ। ਕਰਦਾ ਹੱਲ।
ਲਾ ਤਾ ਪੋਚਾ?
ਹਾਂ, ਲਾਤਾ।
ਮੈਂ ਤੈਨੂੰ ਐ ਕਹਿੰਦੀ ਸੀ, ਪੋਚਾ ਸਮਾਰ ਕੇ ਲਾ ਦੇ, ਕਿਤੇ ਦਾਗ ਨਹੀਂ ਰਹਿਣਾ ਚਾਹੀਦਾ।
ਉਹ ਸਮਾਰ ਕੀ ਲਾਇਆ, ਚਮਕਣ ਤਾਂ ਲਾਇਆ ਪਿਆ।
ਸੁਣ ਗਿਆ ਤੈਨੂੰ? ਹਾਂ, ਮੂੰਹ ਦਿਖਣਾ ਚਾਹੀਦਾ, ਨਾਲੇ ਮੱਖੀ ਇੱਕ ਵੀ ਨਹੀਂ ਹੋਣੀ ਚਾਹੀਦੀ ਅੰਦਰ। ਮੇਰੇ ਪਾਪਾ ਜੀ ਨੂੰ ਟੇਕ ਨਹੀਂ ਆਉਂਦੀ ਹੈਗੀ ਮੱਖੀਆਂ 'ਚ।
ਓਏ ਜਾਣਦਾ ਪਾਪਾ ਜੀ ਨੂੰ, ਵੱਡੀ ਪਾਪਾ ਜੀ ਵਾਲੀ।
ਸੁਣ ਲੈ ਮੇਰੀ ਗੱਲ ਕੰਨ ਖੋਲ ਕੇ।
ਹਾਂ।
ਠੀਕ ਹੈ? ਤੇ ਪਾਲੀ ਮੈਨੂੰ ਭਕਾਈ ਮਾਰਨ ਦੀ ਤੇਰੇ ਨਾਲ ਲੋੜ ਨਹੀਂ। ਦੇਖ ਲੈ, ਮੇਰੇ ਪਿੰਡ ਤੋਂ ਇੱਕ ਵੀ ਮੱਖੀ ਨਹੀਂ ਸੀ ਹੁੰਦੀ, ਇੱਕ ਵੀ ਮੱਖੀ ਨਾਲ ਜਾ ਕੇ ਆਇਆ, ਨਾਲੇ ਤੈਨੂੰ ਪਤਾ ਵਾ।
ਪੋਚਾ ਸਮਾਰ ਕੀ ਲਾਉਂਗਾ, ਮੇਰੀ ਗੱਲ ਸੁਣ।
ਹਾਂ।
ਮੈਂ ਐਂ ਕਹਿਣਾ।
ਕੀ ਕਹਿਣਾ ਤੂੰ?
ਉਹ ਪਾਪਾ ਕਹਿੰਦਾ ਸੀ ਨਾ ਮੀਟ ਖਾਣ ਨੂੰ ਰਾਤ।
ਹਾਂ, ਕਹਿੰਦੇ ਤਾਂ ਸੀਗੇ ਪਾਪਾ ਜੀ।
ਤੇ ਆਹ ਚੱਕ ਰੁਪਈਏ, ਮੀਟ ਲੈ ਆ। ਚਾ ਮੀਟ ਤਾਂ ਮੈਂ ਹੀ ਲਿਆਉਂਗਾ, ਤੂੰ ਲਿਆਉਂਦੀ ਚੰਗੀ ਨਹੀਂ ਲੱਗਦੀ। ਤੂੰ ਐਂ ਕਰ, ਆਹ 5000 ਰੁਪਈਆ ਫੜ, ਤੂੰ ਨਾ ਜਾ ਕੇ ਸੂਟ ਸਾਟ ਲਿਆ ਜਾ ਕੇ ਉੱਥੇ ਆ ਨਾ ਬੀਬੀ ਨੂੰ ਲਿਆ ਦੀ ਸੂਟ।
ਅੱਛਾ।
ਹਾਂ, ਤੇ ਬਾਕੀ ਆ ਮੈਗੀ ਮੂਗੀ, ਚਲ ਉਹ ਸਾਰਾ ਕੁਝ ਮੈਂ ਲਿਆਉਂ। ਉਹ ਤੇਰਾ ਭਾਈ ਕਹਿੰਦਾ ਸੀ ਮੈਗੀ ਖਾਣ ਨੂੰ।
ਹਾਂ।
ਠੀਕ ਆ?
ਠੀਕ ਆ।
ਹੁਣ ਮੇਰੀ ਗੱਲ ਸੁਣ, ਤੁਰ ਕੇ ਨਾ ਜਾਈ, ਆਟੋ ਕਰਾ ਲਈ।
ਚੰਗਾ।
ਹਾਂ, ਟਾਈਮ ਲਾਇਆ ਹੀ ਚੰਗੀ ਤਰ੍ਹਾਂ, ਇਹ ਨਾ ਹੋਵੇ ਭੱਜ ਤੜਾਕੇ ਜੀ ਖਰੀਦ ਕੇ ਲਿਆਵੇਂ।
ਚੰਗਾ। ਨਹੀਂ ਨਹੀਂ ਨਹੀਂ, ਚੰਗਾ।
ਠੀਕ ਹੈ ਨਾ?
ਸੋਹਣਾ ਸੂਟ ਲੈ ਕੇ ਆਊਂ ਮੈਂ।
ਹਾਂ, ਸੂਟ ਤਾਂ ਇਹਨਾਂ ਨੂੰ ਮੈਂ ਦਵਾਉਣਾ ਬਾਅਦ ਚ, ਤੂੰ ਕਹਿੰਦਾ ਜਾ ਤਾਂ ਸਹੀ। ਲੈ, ਉਹ ਤਾਂ ਹੋ ਗਈ। ਵਗ ਜਾ, ਵਗ ਜਾ। ਲੈ, ਉਹ ਫਿਰਦੇ ਆ ਮੇਰੇ ਸਾਲੇ।
ਪਾਪਾ ਜੀ, ਓ ਪਾਪਾ ਜੀ, ਸਾਲਾ ਸਾਹਿਬ ਆ ਜਾਓ।
ਹਾਂ, ਕੀ ਆ, ਕੀ ਆ?
ਪਾਪਾ ਜੀ, ਮੇਰੀ ਸੁਣੋ ਗੱਲ।
ਹਾਂ।
ਆਹ ਦੇਖ ਲਓ ਪੋਚਾ, ਇੱਕ ਵੀ ਮੱਖੀ ਨਹੀਂ ਅੰਦਰ।
ਹੈ?
ਇੱਕ ਵੀ ਜੀ ਨਹੀਂ, ਸਾਫ਼ ਪਿਆ।
ਹਾਂ, ਵਧੀਆ ਵਧੀਆ, ਹਾਂ।
ਵਧੀਆ, ਆ ਕੇ ਅੰਦਰ ਆ ਕੇ ਚੈੱਕ ਕਰੋ।
ਹੈ?
ਅੰਦਰ ਆ ਕੇ ਲੈ।
ਆ ਜਾ ਪੁੱਤ।
ਤੁਹਾਡੇ ਵਾਸਤੇ ਤਾਂ ਲਾਇਆ।
ਲੈ ਲੈ ਚੱਲ।
ਅੰਦਰ ਜਾ ਕੇ ਚੈੱਕ ਕਰੋ।
ਪਾ ਲਾ, ਪਾ ਲਾ।
ਹੋਰ? ਆ ਜਾਓ, ਆ ਜਾਓ।
ਹਾਂ, ਪੋਚੇ ਦਾ
ਉਹ ਉੱਥੇ ਦੇਖੋ ਕੋਨੇ 'ਚ ਸਾਰੇ ਕਿਤੇ ਪੋਚਾ ਲੱਗਿਆ ਪਿਆ।
ਬਹੁਤ ਵਧੀਆ ਲਾਇਆ।
ਹਾਂ।
ਹਾਂ। ਆਈ ਪਰੋਣੇ, ਉਹ ਛੱਡ ਦੇ।
ਮੇਰੇ ਸਾਲਿਓ, ਇੰਨੇ ਦਿਨਾਂ ਦਾ ਮੈਂ ਚੁੱਪ ਸੀ, ਬੋਲਿਆ ਨਹੀਂ, ਹੁਣ ਬੁਲਾਓ।
ਗੇਟ ਖੋਲ ਦੇ ਓਏ। ਅੱਗੇ ਤੋਂ ਨਹੀਂ ਆਉਂਦੇ ਪਰੋਣੇ।
ਹੁਣ ਖੜ ਮੇਰੇ ਸਾਲਿਆ, ਤੂੰ ਆ ਇੱਧਰ ਮੇਰੇ ਸਾਲਿਆ ਤੇਰੇ ਫੜ ਸਾਲਿਆ ਸਹੁਰੇ ਦਾ।
ਹਾਂ ਹਾਂ ਪਰੋਣੇ, ਹਾਂ, ਉਹ ਰੀੜ ਦੀ ਹੱਡੀ ਤੋੜ ਦੇ। ਹਾਏ, ਆ ਛੱਡ ਦੇ, ਆ ਛੱਡ, ਆ ਛੱਡ ਦੇ, ਆ ਛੱਡ ਦੇ, ਆ ਛੱਡ ਦੇ।
ਹਾਂ, ਖੜਾ ਹੁਣ ਮੇਰੇ ਸਾਲਿਓ, ਭੱਜਦੇ ਕਿੱਥੇ ਹੋ? ਖਬਜ਼ਾ ਮੇਰੇ ਸਾਲਿਓ, ਮੇਰੇ ਸਾਲੇ, ਓਏ ਆਪਦੀ ਇੱਜ਼ਤ ਤਾਂ ਲੈ ਜਾਓ ਸਾਲੇ ਇੱਜ਼ਤ ਦੇ। ਮੇਰੇ ਸਾਲਿਆਂ ਨੇ ਲਹੂ ਪੀ ਰੱਖਿਆ ਸੀ, ਜੇ ਕੁਛ ਬੋਲਦਾ ਨਹੀਂ ਸੀ ਸਿਰ ਚੜ੍ਹਦੇ ਸੀ।